ਤੁਸੀਂ ਵੇਖ ਸਕਦੇ ਜੇ, ਅੱਜ ਬਹੁਤ ਹੀ ਇੱਕ ਮੰਦਭਾਗੀ ਘ- ਘਟਨਾ ਵਾਪਰੀ। ਪਿੰਡ ਬਿਹਾਰੀਪੁਰ ਦਾ ਨੌਜਵਾਨ, ਤੇਈ ਸਾਲ ਦਾ ਨੌਜਵਾਨ ਜਿਹੜਾ, ਉਹਦੀ ਜਿਹੜੀ ਡੈੱਡ ਬੋਡੀ ਆ ਨਹਿਰ ਦੇ ਉੱਤੋਂ ਮਿਲੀ ਆ। ਆ ਵੇਖ ਸਕਦੇ ਮਾਤਾ ਮਾਵਾਂ ਦੇ ਵਰਲਾਪ। ਆ ਵੇਖ ਸਕਦੇ ਆ, ਚੱਪਲ ਬ- ਬੱਚੇ ਦੀ ਪਈ ਆ ਇੱਥੇ। ਆ ਡੈੱਡ ਬੋਡੀ ਵਿਖਾਲਦੇ ਆ ਤੁਹਾਨੂੰ, ਜਿਹੜੀ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਵਾ ਵਾਪਰੀ ਆ। ਅਜੇਪਾਲ ਸਿੰਘ ਬਿਹਾਰੀਪੁਰ, ਜੋ ਕਿ ਅਠਾਈ ਤਰੀਕ ਤੋਂ ਗਾਇਬ ਸੀਗਾ। ਆ ਵੇਖ ਸਕਦੇ ਜੇ ਕੀ ਹਾਲਾਤ ਪੈਦਾ ਹੋ ਗਏ ਆ ਬੱਚੇ ਦੇ।
ਇੱਧਰ ਆ ਜਾ।
ਹਾਏ, ਇਹ ਸਾਡੀਆਂ ਸਰਕਾਰਾਂ। ਹਾਂ, ਕੱਲਾ ਕੱਲਾ ਮਾਪਿਆਂ ਦਾ ਬੇ- ਬੱਚਾ ਸੀ ਜਿਹੜਾ। ਬਹੁਤ ਜ਼ਿਆਦਾ ਜਿਹੜੀ ਆ ਮਾੜੀ ਘਟਨਾ ਹੋਈ ਆ ਤੇ ਸਰਕਾਰ ਜਿਹੜੀ ਆ ਸੁੱਤੀ ਪਈ ਆ, ਕੁੰਭ ਕਰਨੀ ਦੀ ਸੁੱਤੀ ਆ। ਵੇਖ ਸਕਦੇ ਆ ਮਾਤਾ ਦੇ ਕੀਰਨੇ ਪੈਂਦੇ, ਭਗਵੰਤ ਮਾਨ ਆ ਵੇਖ ਮਾਵਾਂ ਰੋਂਦੀਆਂ।